ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਆ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ। ਇਸ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੋਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਜੀ। ਠੀਕ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਆ ਪਿਆਜ਼ਾਂ ਬਾਰੇ। ਜਿਵੇਂ ਕਿ ਹੁਣ ਪਿਆਜ਼ ਸਸਤੇ ਹੋ ਜਾਂਦੇ ਨੇ, ਆਪਾਂ ਪਿਆਜ਼ ਬਹੁਤ ਸਾਰੇ ਲੈ ਕੇ ਰੱਖ ਲੈਂਦੇ ਆ, ਠੀਕ ਹੈ ਜੀ, ਉਹ ਜਲਦੀ ਉਹ ਖਰਾਬ ਹੋ ਜਾਂਦੇ ਨੇ। ਉਹ ਪਿਆਜ਼ਾਂ ਨੂੰ ਆਪਾਂ ਇੱਕ ਸਾਲ ਵਾਸਤੇ ਸਟੋਰ ਕਰਕੇ ਰੱਖ ਸਕਦੇ ਆ। ਕਿਸ ਤਰੀਕੇ ਨਾਲ ਰੱਖ ਸਕਦੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਚਲੋ ਚੱਲਦੇ ਜੀ। ਇਹ ਹੋ ਗਏ ਨੇ ਜੀ ਆਪਣੇ ਪਿਆਜ਼, ਇਹ ਹਰੇ ਨੇ ਹਲੇ, ਠੀਕ ਹੈ ਜੀ। ਤੇ ਹੁਣ ਇਹ ਨਾਲੇ ਗਿੱਲੇ ਵੀ ਨੇ। ਜੇ ਇਹਨਾਂ ਨੂੰ ਆਪਾਂ ਇਦਾਂ ਹੀ ਟੱਬ ਦੇ ਵਿੱਚ ਪਾ ਕੇ ਰੱਖਾਂਗੇ ਤਾਂ ਇਹ ਸਾਰੇ ਖਰਾਬ ਹੋ ਜਾਣਗੇ। ਤੇ ਬਾਕੀ ਜੀ ਹੁਣ ਇਹਨਾਂ ਨੂੰ ਸੰਭਾਲਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਾਂ ਨੇ ਇੱਕ ਲੈ ਲੈਣੀ ਆ ਬੋਰੀ। ਬੋਰੀ ਜਿਹੜੀ ਖਾਕੀ ਜੇ ਕਲਰ ਦੀ ਹੁੰਦੀ ਹੈ, ਠੀਕ ਹੈ ਜੀ, ਜਾਲੀ ਜੇ ਵਾਲੀ ਬੋਰੀ ਜਾਂ ਤਾਂ ਉਹ ਹੋਵੇ, ਜੇ ਤੁਹਾਡੇ ਲਵੇ ਉਹ ਨਹੀਂ ਹੈਗੀ ਤਾਂ ਤੁਸੀਂ ਪਿਆਜ਼ ਵਾਲੀ ਬੋਰੀ ਵੀ ਲੈ ਸਕਦੇ ਹੋ, ਠੀਕ ਹੈ। ਤੇ ਲਓ ਜੀ, ਇੱਧਰ ਆਪਣੇ ਲਵੇ ਨਾ ਤਾਂ ਦੂਜੀ ਬੋਰੀ ਸੀ, ਨਾ ਪਿਆਜ਼ਾਂ ਵਾਲੀ ਬੋਰੀ ਸੀ। ਆਪਾਂ ਨੇ ਕੀ ਕਰਿਆ ਜੀ, ਆਪਾਂ ਨੇ ਲੈ ਲਈ ਹੈ ਜਾਲੀ ਵਾਲੀ ਚੁੰਨੀ। ਇਹ ਜਾਲੀ ਵਾਲੀ ਚੁੰਨੀ ਆ ਤੇ ਜਾਲੀ ਵਾਲੀ ਚੁੰਨੀ ਆਪਾਂ ਡਬਲ ਕਰਕੇ ਵਿਛਾ ਲਈ ਆ। ਤੇ ਇੱਕ ਲੈ ਲੈਣਾ ਅਖਬਾਰ। ਜੇ ਤੁਹਾਡੇ ਲਈ ਅਖਬਾਰ ਨਹੀਂ ਹੈਗੇ ਤਾਂ ਤੁਸੀਂ ਕਾਪੀ ਦੇ, ਮਤਲਬ ਕਿ ਜਿਹੜੀ ਆਪਣੀ ਵਾਧੂ ਰਾਫ ਕਾਪੀ ਹੁੰਦੀ, ਉਹਦੇ ਵਰਕੇ ਪਾੜ ਕੇ ਇਦਾਂ ਵਿਛਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੇ ਆਪਣੇ ਇਹ ਪਿਆਜ਼ ਨੇ ਇਹਨਾਂ ਉੱਤੇ ਇਦਾਂ ਕਰਕੇ, ਮਤਲਬ ਕਿ ਜ਼ਿਆਦੇ ਸੰਘਣੇ ਨਹੀਂ ਵਿਛਾਉਣੇ ਹੈਗੇ, ਸਿੱਧੇ ਸਿੱਧੇ ਕਰਕੇ ਵਿਛਾਉਣੇ ਨੇ, ਜਿਹਦੇ ਨਾਲ ਆਪਣੇ ਇਹ ਪਿਆਜ਼ ਖਰਾਬ ਨਾ ਹੋਣ। ਤੇ ਆਪਾਂ ਇਹ ਪਿਆਜ਼ ਜਦੋਂ ਮਤਲਬ ਕਿ ਇਦਾਂ ਆਪਾਂ ਕਰਕੇ ਵਿਛਾ ਦੇਵਾਂਗੇ, ਆਹ ਦੇਖੋ ਜੀ, ਇਦਾਂ ਕਰਕੇ, ਇਦਾਂ ਕਰਕੇ ਵਿਛਾਉਣੇ ਨੇ ਪਿਆਜ਼ ਇਹ, ਠੀਕ ਹੈ ਜੀ। ਤੇ ਇਹਦੇ ਵਿੱਚ ਹਫਤੇ ਬਾਅਦ ਹੱਥ ਫੇਰਨਾ ਪਿਆ ਕਰੂ ਆਪਾਂ ਨੂੰ, ਹਫਤੇ ਬਾਅਦ ਜਾਂ 2 ਹਫ਼ਤਿਆਂ ਬਾਅਦ ਇਹਦੇ ਵਿੱਚ ਹੱਥ ਫੇਰ ਦਿਓ। ਤੇ ਦੂਜੀ ਗੱਲ ਦਾ ਧਿਆਨ ਇਹ ਰੱਖਣਾ ਜੀ ਵੀ ਜਦੋਂ ਵੀ ਤੁਸੀਂ ਮਤਲਬ ਕਿ ਇਹ ਪਿਆਜ਼ ਵਿਛਾਣੇ ਨੇ, ਉੱਥੇ ਜਾਂ ਤਾਂ ਜਾਲੀ ਹੋਵੇ ਜਾਂ ਫਿਰ ਪੱਖਾ ਲੱਗਿਆ ਹੋਵੇ, ਤੇ ਜਿਹਦੇ ਨਾਲ ਆਪਣੇ ਮਤਲਬ ਕਿ ਪਿਆਜ਼ਾਂ ਨੂੰ ਹਵਾ ਲੱਗਦੀ ਰਹੇ, ਠੀਕ ਹੈ ਜੀ, ਤੇ ਨਾਲੇ ਆਪਣੇ ਇਹ ਖਰਾਬ ਨਹੀਂ ਹੋਣਗੇ। ਜਦੋਂ ਆਪਾਂ ਹਫਤੇ ਬਾਅਦ ਇਹਦੇ ਵਿੱਚ ਹੱਥ ਫੇਰਿਆ ਕਰਾਂਗੇ ਤੇ ਵਿੱਚ ਜਿਹੜਾ ਵੀ ਗਲਿਆ ਹੋਇਆ ਪਿਆਜ਼ ਹੋਊਗਾ, ਉਹ ਨਿਕਲ ਜਿਆ ਕਰੂਗਾ ਬਾਹਰ, ਆਪਾਂ ਕੱਢ ਕੇ ਸਿੱਟ ਦਿਆ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਜੀ ਪਿਆਜ਼ ਲੈਂਦੇ ਸਮੇਂ ਦੋ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਇੱਕ ਤਾਂ ਪਿਆਜ਼ ਮਤਲਬ ਕਿ ਸਾਫ਼ ਸੁਥਰੇ ਹੋਣ, ਠੀਕ ਹੈ ਜੀ। ਤੇ ਬਾਕੀ ਜਿਹੜੇ ਵਧੀਆ ਪਿਆਜ਼ ਹੁੰਦੇ ਨੇ, ਉਹਨਾਂ ਦਾ ਕਲਰ ਵੀ ਲਾਲ ਲਾਲ ਜਿਹਾ ਹੁੰਦਾ ਹੈ, ਮਤਲਬ ਕਿ, ਠੀਕ ਹੈ ਜੀ। ਤੇ ਨਾ ਹੀ ਆਪਾਂ ਨੇ ਚਿੱਟੇ ਪਿਆਜ਼ ਲੈਣੇ ਨੇ, ਨਾ ਹੀ ਆਪਾਂ ਨੇ ਹਲਕੇ ਪਿਆਜ਼ ਲੈਣੇ। ਹਲਕੇ ਪਿਆਜ਼ ਅੱਜ ਕੱਲ੍ਹ ਪਲਾਸਟਿਕ ਦੇ ਵੀ ਆਉਣ ਲੱਗ ਗਏ ਨੇ, ਠੀਕ ਹੈ ਜੀ। ਆਪਾਂ ਲਾਲਚ 'ਚ ਲੈ ਲੈਂਦੇ ਆ ਵੀ ਭਾਈ 100 ਦੇ 7 ਕਿਲੋ ਦਿੰਦਾ ਜਾਂ 100 ਦੇ 8 ਦਿੰਦਾ, ਆਪਾਂ ਲੈ ਲੈਂਦੇ ਆ, ਪਰ ਉਹ ਪਿਆਜ਼ ਕਦੇ ਵੀ ਭੁੱਲ ਕੇ ਨਾ ਲਿਓ, ਠੀਕ ਹੈ ਜੀ। ਤੇ ਇਦਾਂ ਦੇ ਲਾਲ ਲਾਲ ਪਿਆਜ਼ ਲਿਓ, ਦੇਖੋ ਇਦਾਂ ਦੇ, ਠੀਕ ਹੈ ਜੀ। ਇਹ ਪਿਆਜ਼ ਸਭ ਤੋਂ ਵਧੀਆ ਰਹਿੰਦਾ ਤੇ ਬੈਸਟ ਪਿਆਜ਼ ਹੈ ਇਹ। ਤੇ ਇਹਨਾਂ ਨੂੰ ਆਪਾਂ ਸਾਰੇ ਪਿਆਜ਼ਾਂ ਨੂੰ ਇਦਾਂ ਕਰਕੇ ਵਿਛਾ ਦੇਣਾ ਤੇ ਹਫਤੇ ਵਿੱਚ ਇੱਕ ਵਾਰ ਇਹਦੇ ਵਿੱਚ ਹੱਥ ਜ਼ਰੂਰ ਫੇਰਨਾ, ਠੀਕ ਹੈ ਜੀ, ਸਾਫ਼ ਕਰਦੇ ਰਹਿਣਾ ਤੇ ਇਦਾਂ ਹੀ ਨਾਲੇ ਪੱਖਾ ਚਲਾਉਂਦੇ ਰਹਿਣਾ, ਪੱਖਾ ਚਲਾ ਕੇ ਛੱਡਣਾ। ਜੇ ਮਤਲਬ ਕਿ ਆਪਣੇ ਲਵੇ ਜਗ੍ਹਾ ਘੱਟ ਹੈ ਵੀ ਆਪਾਂ ਕਹਿੰਦੇ ਰਸੋਈ ਦੇ ਵਿੱਚ ਹੀ ਕਰ ਦਨੇ ਆ, ਵਸਾ ਦਨੇ ਆ, ਤੇ ਐਗਜ਼ੌਸਟ ਫੈਨ ਚਲਾਉਂਦੇ ਰਹਿਣਾ ਉਹਦੇ ਵਿੱਚ, ਠੀਕ ਹੈ ਜੀ, ਜਿਹਦੇ ਨਾਲ ਇਹਨਾਂ ਨੂੰ ਹਵਾ ਲੱਗਦੀ ਰਹੇ। ਤੇ ਚਲੋ ਜੀ, ਅੱਜ ਦੀ ਵੀਡੀਓ, ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।